ਇਹ ਸ਼ੁਭਕਰਨ ਸਿੰਘ ਦਾ ਹੀ ਬੈਨਰ ਆ ਜਿਨ੍ਹਾਂ ਦੀ ਜਿਹੜੀ ਆ ਮੌਤ ਇਸ ਕਿਸਾਨੀ ਅੰਦੋਲਨ ਦੇ ਦੌਰਾਨ ਹੋਈ ਹੈ।
ਖਨੌਰੀ ਬਾਰਡਰ ਦੇ ਉੱਤੇ ਆਪਦੀ ਕੁਰਬਾਨੀ ਦਿੱਤੀ ਆ, ਇਸ ਕਾਰਨ ਕਰਕੇ ਅਸੀਂ ਉਹਨਾਂ ਨੂੰ ਨਮੋ ਕਰਦੇ ਹਾਂ। ਦੋ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ, ਉਹਨਾਂ ਦੇ ਘਰੇ ਦਾ ਚਿਰਾਗ ਬੁਝਾ ਦਿੱਤਾ ਕਨਾ ਜੀ। ਅਸੀਂ ਇਹ ਕਿਸਾਨਾਂ ਵਾਸਤੇ ਹਵੇਲੀ ਫ੍ਰੀ ਕਰਤੀ ਵੀ ਆਪਦੀ ਮੀਟਿੰਗ ਕਰੋ, ਕੋਈ ਖਾਣ ਪੀਣਾ। ਜੇ ਅਗਰ ਕਿਸਾਨੀ ਜਿਉਂਦੀ ਆ ਤਾਂ ਹਵੇਲੀਆਂ ਜਿਉਂਦੀਆਂ ਨੇ। ਇਹ ਕਿੱਡੀ ਕੁ ਮੰਗ ਆ ਜੀ ਕਿਸਾਨਾਂ ਦੀ? ਛੋਟੀਆਂ ਮੰਗਾਂ ਨੇ। ਸਰਕਾਰਾਂ ਨੂੰ ਇਹ ਚੀਜ਼ਾਂ ਕੀ ਨੇ ਜੀ? ਕੁਛ ਵੀ ਨਹੀਂ ਹੈਗੀਆਂ।
ਕਿਸਾਨੀ ਅੰਦੋਲਨ ਦੇ ਦੌਰਾਨ 21 ਤਰੀਕ ਨੂੰ ਨੌਜਵਾਨ ਸ਼ੁਭਕਰਨ ਸਿੰਘ ਦੀ ਜਾਨ ਚਲੇ ਜਾਂਦੀ ਹੈ ਤੇ ਉਸ ਦੇ ਬਾਅਦ ਪੰਜਾਬ ਦੇ ਵਿੱਚ ਸੋਗ ਦੀ ਲਹਿਰ, ਕਿਸਾਨਾਂ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਆ ਉਹ ਫੈਲ ਗਈ। ਤੇ ਉਸੇ ਸ਼ਹਾਦਤ ਨੂੰ ਦੇਖਦੇ, ਉਸੇ ਜਿਹੜੀ ਆ ਘਟਨਾ ਨੂੰ ਦੇਖਦੇ ਹੋਏ ਕਈ ਕਿਸਾਨ ਵੀਰ ਜਿਹੜੇ ਇਹਦੇ ਵਿੱਚ ਆਪਣਾ ਸਹਿਯੋਗ ਕਰ ਰਹੇ। ਉਸ ਤੋਂ ਇਲਾਵਾ ਜਿਹੜੇ ਹੋਰ ਵੀ ਲੋਕ ਨੇ, ਜਿਹੜੇ ਅਦਰ ਕਮਿਊਨਿਟੀ ਦੇ ਨੇ, ਜਿਹੜੇ ਕਿਸਾਨਾਂ ਨਾਲ ਸੰਬੰਧ ਵੀ ਨਹੀਂ ਰੱਖਦੇ, ਉਹ ਵੀ ਇਸ ਅੰਦੋਲਨ ਦੇ ਵਿੱਚ ਸਹਿਯੋਗ ਕਰ ਰਹੇ ਨੇ। ਤਾਂ ਹਵੇਲੀ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦੇਣਾ ਚਾਹੁੰਦਾ। ਹਵੇਲੀ ਦੇ ਬਾਹਰ ਇੱਕ ਵਾਰੀ ਬੈਨਰ ਲੱਗਿਆ, ਤੁਹਾਨੂੰ ਦੇਖ ਕੇ ਲੱਗੂਗਾ ਵੀ ਹਾਂ, ਬੈਨਰ ਜਿਹੜਾ ਕਿਉਂ ਲਾਇਆ ਗਿਆ ਹੈਗਾ। ਇਹ ਸ਼ੁਭਕਰਨ ਸਿੰਘ ਦਾ ਹੀ ਬੈਨਰ ਆ ਜਿਨ੍ਹਾਂ ਦੀ ਜਿਹੜੀ ਆ ਮੌਤ ਇਸ ਕਿਸਾਨੀ ਅੰਦੋਲਨ ਦੇ ਦੌਰਾਨ ਹੋਈ ਹੈ। ਤੇ ਅੰਕਲ ਜੀ ਨੇ ਜਿਨ੍ਹਾਂ ਦਾ ਇਹ ਹਵੇਲੀ ਆ, ਪਿੱਛੇ ਪੈਲਸ ਆ, ਇੱਧਰਲੇ ਪਾਸੇ ਪ੍ਰੀ ਵੈਡਿੰਗ ਲਈ ਬਣਾਇਆ ਵਾ, ਤੇ ਅੰਕਲ ਨੇ ਆਪਣੀ ਹਵੇਲੀ ਦੇ ਬਾਹਰ ਲਾਇਆ ਆ। ਸੋ ਬਾਕੀ ਸਾਰੀ ਗੱਲਬਾਤ ਆਪ ਅੰਕਲ ਜੀ ਹੁਣਾਂ ਤੋਂ ਆਪਾਂ ਪੁੱਛਾਂਗੇ ਕਿ ਕਿਉਂ ਲਾਇਆ, ਕੀ ਜਿਹੜਾ ਆ ਇਹਨਾਂ ਦਾ ਮਨੋਂ ਜਿਹੜੀ ਇੱਛਾ ਕੀ ਹੈਗੀ। ਅੰਕਲ ਜੀ, ਸਭ ਤੋਂ ਪਹਿਲਾਂ ਸਵਾਗਤ ਆ ਚੈਨਲ ਉੱਤੇ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਅੰਕਲ ਜੀ, ਜਦੋਂ ਅਸੀਂ ਤੁਹਾਡੀ ਹਵੇਲੀ ਦੇ ਬਾਹਰ ਆਏ ਤਾਂ ਵੱਡਾ ਸਾਰਾ ਬੈਨਰ ਲੱਗਿਆ ਦੇਖਿਆ ਤਾਂ।
ਹਾਂਜੀ, ਇਹ ਸ਼ੁਭਕਰਨ ਜੀ ਦਾ ਬੈਨਰ ਹੈ ਜੀ, ਕਿਉਂਕਿ ਉਹਨਾਂ ਨੇ ਖਨੌਰੀ ਬਾਰਡਰ ਦੇ ਉੱਤੇ ਆਪਦੀ ਕੁਰਬਾਨੀ ਦਿੱਤੀ ਆ, ਇਸ ਕਾਰਨ ਕਰਕੇ ਅਸੀਂ ਉਹਨਾਂ ਨੂੰ ਨਮੋ ਕਰਦੇ ਹਾਂ, ਕਿਉਂਕਿ ਉਹਨਾਂ ਨੇ ਐਡੀ ਵੱਡੀ ਆਪਦੀ ਕੁਰਬਾਨੀ ਦਿੱਤੀ ਹੈ।
ਪਤਾ ਲੱਗਿਆ ਕਿ ਤੁਸੀਂ ਹਵੇਲੀ ਦੇ ਵਿੱਚ ਵੀ ਜਿਹੜਾ ਆ ਉਹਨੂੰ ਫ੍ਰੀ ਕਰ ਦਿੱਤਾ ਆ ਕਿਸਾਨਾਂ ਦੇ ਵਾਸਤੇ, ਮੀਟਿੰਗ ਵਾਸਤੇ ਕਿਸਾਨ ਆ ਸਕਦੇ ਨੇ, ਮੀਟਿੰਗ ਕਰ ਸਕਦੇ ਨੇ, ਤੇ ਇਹ ਵੀ ਕਿਹਾ ਕਿ ਉਦੋਂ ਤੱਕ ਜਿਹੜੀ ਆ ਉਹ ਵਿਆਹ ਸ਼ਾਦੀ ਜਾਂ ਹੋਰ ਪਾਰਟੀਆਂ ਤੇ ਵੀ ਉਦੋਂ ਤੱਕ ਰੋਕ ਰਹੇਗੀ।
ਹਾਂਜੀ, ਅਸੀਂ ਇਹ ਕਿਸਾਨਾਂ ਵਾਸਤੇ ਹਵੇਲੀ ਫ੍ਰੀ ਕਰਤੀ ਵੀ ਆਪਦੀ ਮੀਟਿੰਗ ਕਰੋ, ਕੋਈ ਖਾਣ ਪੀਣਾ ਬੈਠ ਦਾ ਉਹ ਅਸੀਂ ਫ੍ਰੀ ਕਰਤਾ ਜੀ ਇਹਨੂੰ, ਕਿਉਂਕਿ ਕਿਸਾਨਾਂ ਦੀ ਬਹੁਤ ਵੱਡੀ ਕੁਰਬਾਨੀ ਆ। ਜੇ ਅਗਰ ਕਿਸਾਨੀ ਜਿਉਂਦੀ ਆ ਤਾਂ ਹਵੇਲੀਆਂ ਜਿਉਂਦੀਆਂ ਨੇ, ਜੇ ਅਗਰ ਕਿਸਾਨੀ ਖਤਮ ਹੁੰਦੀ ਆ ਤਾਂ ਹਵੇਲੀ ਖਤਮ ਹੁੰਦੀਆਂ ਨੇ ਜੀ, ਕਾਰੋਬਾਰ ਖਤਮ ਹੋ ਜਾਣਗੇ ਜੀ। ਇਸ ਕਾਰਨ ਕਰਕੇ ਅਸੀਂ ਸਾਰਾ ਕੁਝ ਫ੍ਰੀ ਕਰਤਾ ਜੀ। ਕੱਲ੍ਹ ਸਾਡੇ ਲਵੇ ਉਗਰਾਹਾਂ ਸਾਹਿਬ ਵੀ ਆ ਕੇ ਮੀਟਿੰਗ ਕਰਕੇ ਗਏ ਸੀ ਤੇ ਨਾਲ ਆਪਣੇ ਉਹਨਾਂ ਦੇ ਦੋ ਚਾਰ ਹੋਰ ਲੀਡਰ ਆਏ ਸੀ, ਜੋ ਹਾਂਜੀ ਸਰਜੀਤ ਸਿੰਘ ਜੀ ਆਏ ਸੀ ਤੇ ਹੋਰ ਕਈ ਲੀਡਰ ਆਏ ਸੀ। ਅਸੀਂ ਕਹਿੰਦਾ ਵੀ ਸਭ ਕੁਝ ਸਾਡਾ ਫ੍ਰੀ ਆ ਜੀ ਕਿਸਾਨਾਂ ਵਾਸਤੇ, ਕੋਈ ਆਓ ਮੀਟਿੰਗ ਕਰੋ, ਖਾਣਾ ਪੀਣਾ ਸਭ ਫ੍ਰੀ ਆ ਜੀ ਸਾਡਾ।
ਜੀ। ਅੱਛਾ ਜੀ, ਤੁਸੀਂ ਕਿਵੇਂ ਦੇਖਦੇ ਹੋ ਕਿਸਾਨੀ ਨੂੰ? ਕਿਉਂਕਿ ਇੱਕ ਹੁੰਦੇ ਜਜ਼ਬਾਤ, ਇੱਕ ਹੁੰਦੇ ਆ ਵੀ ਹਾਂ ਵੀ ਕਿਸਾਨਾਂ ਨਾਲ ਜੋ ਹੋ ਰਿਹਾ ਆ, ਤੁਹਾਨੂੰ ਕੀ ਲੱਗਦਾ ਕਿ ਧੱਕਾ ਹੋ ਰਿਹਾ ਕਿਸਾਨਾਂ ਨਾਲ, ਕਿ ਜਿਹੜੀ ਉਹਨਾਂ ਨੂੰ MSP ਨਹੀਂ ਮਿਲਣੀ, ਜਾਂ ਉਹਨਾਂ ਸਵਾਮੀਨਾਥਨ ਰਿਪੋਰਟ ਦੀ ਉਹ ਮੰਗ ਕਰਦੇ ਆ, ਜਾਂ ਪੁਰਾਣੇ ਕਿਸਾਨੀ ਅੰਦੋਲਨ 'ਚ ਕੇਸਾਂ ਦੀ ਜਿਹੜੀ ਉਹ ਵਾਪਸੀ ਦੀ ਮੰਗ ਕਰਦੇ ਆ, ਹਨਾ? ਕੀ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਸਾਨ ਬਿਲਕੁਲ ਜਾਇਜ਼ ਮੰਗ ਕਰ ਰਹੇ?
ਇਹ ਬਿਲਕੁਲ ਕਿਸਾਨਾਂ ਦੀ ਜਾਇਜ਼ ਮੰਗ ਆ ਜੀ। ਇਹ ਕਿੱਡੀ ਕੁ ਮੰਗ ਆ ਜੀ ਕਿਸਾਨਾਂ ਦੀ? ਛੋਟੀਆਂ ਮੰਗਾਂ ਨੇ। ਸਰਕਾਰਾਂ ਨੂੰ ਇਹ ਚੀਜ਼ਾਂ ਕੀ ਨੇ ਜੀ? ਕੁਛ ਵੀ ਨਹੀਂ ਹੈਗੀਆਂ। ਜੇ ਅਗਰ ਕਿਸਾਨ ਜਿਉਂਦਾ ਤਾਂ ਸਾਰੇ ਕਾਰੋਬਾਰ ਚੱਲਣਗੇ ਜੀ, ਕਿਉਂਕਿ ਕਿਸਾਨ ਇੱਕ ਧੁਰਾ ਬਣਿਆ ਹੋਇਆ, ਇਹਦੇ ਸਭ ਰੁਜ਼ਗਾਰ ਇਹਦੋਂ ਚੱਲਣਗੇ। ਜੇ ਕਿਸਾਨ ਇਹ ਖਤਮ ਹੋ ਗਏ ਤਾਂ ਰੁਜ਼ਗਾਰ ਖਤਮ ਹੋਣਗੇ ਜੀ। ਇਸ ਕਾਰਨ ਕਰਕੇ ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ, ਕੋਈ ਨਜਾਇਜ਼ ਮੰਗ ਨਹੀਂ ਹੈਗੀ ਜੀ।
ਅੱਛਾ ਫਿਰ ਅੰਕਲ ਜੀ, ਜਦੋਂ ਤੁਸੀਂ ਇਹ ਹਵੇਲੀ ਇਸ ਤਰ੍ਹਾਂ ਕਿਸਾਨਾਂ ਲਈ ਛੱਡਣ ਲਈ ਕਿਹਾ, ਇੱਕ ਵਾਰੀ ਮਨ 'ਚ ਨਹੀਂ ਆਇਆ? ਕਿਉਂਕਿ ਬੰਦੇ ਦੇ ਖਿਆਲ ਹੁੰਦਾ ਵੀ ਭਾਈ ਕੋਈ ਬਿਜ਼ਨਸ ਆ, ਕਮਾਈ ਕਰਨ ਲਈ ਬੈਠੇ ਆ, ਕਿਉਂਕਿ ਜੇ ਤੁਸੀਂ ਹਵੇਲੀ ਖਾਲੀ ਕਰਤੀ, ਗਾਹਕ ਆਉਣਾ ਬੰਦ ਹੋ ਜਾਣਾ, ਕਿਸਾਨਾਂ ਨੇ ਆ ਕੇ ਬੈਠਣ ਲੱਗ ਪੈਣਾ, ਫਿਰ ਤਾਂ ਕੰਮ ਵੀ ਨਹੀਂ ਚੱਲਣਾ ਜੀ।
ਨਹੀਂ, ਕੋਈ ਸਾਨੂੰ ਇਹੋ ਜਿਹੀ ਦਿੱਕਤ ਨਹੀਂ ਹੈਗੀ। ਪਰਮਾਤਮਾ ਸਾਨੂੰ ਉਹ ਜਿਹਾ ਵੱਧ ਦੇਊਗਾ, ਕੋਈ ਗੱਲ ਨਹੀਂ, ਇਹ ਦਿੱਕਤ ਹੀ ਨਹੀਂ ਸਾਨੂੰ। 6 ਮਹੀਨੇ ਲੇਟ ਚੱਲ ਜੂਗੀ, ਐਂ ਸੋਚਾਂਗੇ ਵੀ 6 ਮਹੀਨੇ ਲੇਟ ਹਵੇਲੀ ਬਣਾਈ ਆ, ਪਰ ਅਸੀਂ ਕਿਸਾਨਾਂ ਦੇ ਅਰਪਿਤ ਕਰਤੀ ਜੀ ਚੀਜ਼ ਇਹ।
ਮਤਲਬ ਸਹਿਯੋਗ ਦੇਣ ਦਾ ਤੁਸੀਂ ਇਹ ਤਰੀਕਾ ਲੱਭਿਆ ਵੀ ਕਿਸਾਨਾਂ ਨੂੰ ਇਸ ਤਰੀਕੇ ਨਾਲ ਵੀ ਸਹਿਯੋਗ ਕੀਤਾ ਜਾਂਦਾ।
ਬਿਲਕੁਲ ਜੀ, ਹੋਰ ਇਹ ਤੋਂ ਵੱਡਾ ਕੀ ਕਰ ਸਕਦੇ ਹਾਂ ਜੀ ਅਸੀਂ? ਕਿਉਂਕਿ ਸੜਕਾਂ 'ਤੇ ਜਾਂਦੇ ਆਉਂਦੇ ਨੇ, ਅਸੀਂ ਕਹਿੰਦੇ ਵੀ ਕੋਈ ਚਾਹ ਪੀਓ, ਪਾਣੀ ਪੀਓ, ਕੋਈ ਮੀਟਿੰਗ ਕਰਨੀ ਆ ਸਾਡੇ ਬੈਂਕਟ ਹਾਲ ਆ, ਜੇ ਰਹਿਣਾ ਤਾਂ ਉੱਪਰ ਸਾਡੇ ਰੂਮ ਨੇ। ਪਰਲੇ ਪਾਸੇ ਜੇ ਜ਼ਿਆਦਾ ਵੱਡਾ ਫੰਕਸ਼ਨ ਆ ਤਾਂ ਮੇਰਾ ਪਿੱਛੇ ਮੈਰਿਜ ਪੈਲਸ ਆ, ਕਾਲੇ ਕਾ ਫਾਰਮ ਹਾਊਸ ਜੀ।
ਜੀ। ਅੱਛਾ ਅੰਕਲ, ਕਿਵੇਂ ਦੇਖਦੇ ਹੋ ਪੰਜਾਬ ਦੇ ਨੌਜਵਾਨਾਂ ਦੀਆਂ ਅਕਸਰ ਇਹ ਵੀ ਖਬਰਾਂ ਆਉਂਦੀਆਂ ਹੁੰਦੀਆਂ ਕਿ ਕੋਈ ਨਸ਼ਾ ਵੇਚਣ ਗਿਆ, ਉੱਥੇ ਪੁਲਿਸ ਨੇ ਫੜ ਲਿਆ, ਕੋਈ ਕਿਤੇ ਗੋਲੀਆਂ ਚੱਲ ਰਹੀਆਂ ਨੇ, ਕਿਤੇ ਲਾਅ ਐਂਡ ਆਰਡਰ ਜਿਹੜਾ ਉਹ ਖਰਾਬ ਹੋ ਰਿਹਾ ਆ, ਅਜਿਹੀਆਂ ਖਬਰਾਂ ਆਉਂਦੀਆਂ। ਪਰ ਸ਼ੁਭਕਰਨ ਸਿੰਘ ਕਿਸਾਨੀ ਅੰਦੋਲਨ 'ਚ ਆਪਣੇ ਹੱਕਾਂ ਲਈ ਜਾਂਦਾ ਆ, ਥੋੜ੍ਹੀ ਜਿਹੀ ਜ਼ਮੀਨ ਆ, ਤੇ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਇੱਕ ਤਰ੍ਹਾਂ ਜਿਹੜੇ ਮੌਤ ਦੇ ਘਾਟ ਉਤਾਰ ਦੇਣਾ, ਤਾਂ ਕਿਵੇਂ ਦੇਖਦੇ ਹੋ?
ਇਹ ਬਹੁਤ ਮਾੜੀ ਗੱਲ ਹੋਈ ਜੀ ਜੋ ਮੌਤ ਦੇ ਘਾਟ ਉਹਨਾਂ ਨੇ ਹਰਿਆਣਾ ਸਰਕਾਰ ਵਾਲਿਆਂ ਨੇ ਉਤਾਰਿਆ ਜੀ ਇਹ, ਕਿਉਂਕਿ ਇੱਕ ਛੋਟਾ ਕਿਸਾਨ ਸੀ, ਰੈਲੀਆਂ 'ਚ ਚਲਾ ਗਿਆ, ਉਹਨੂੰ ਪਤਾ ਸੀ, ਜਜ਼ਬਾਤ ਸੀ ਉਹ 'ਚ ਵੀ ਐਂ ਕਰਕੇ ਜੇ ਅਗਰ ਕਿਸਾਨੀ ਖਤਮ ਹੁੰਦੀ ਹੈ ਤਾਂ ਪਹਿਲਾਂ ਆਪਾਂ ਖਤਮ ਹੋਵਾਂਗੇ। ਇਸ ਕਾਰਨ ਕਰਕੇ ਬਹੁਤ ਮਾੜੀ ਘਟਨਾ ਵਾਪਰੀ ਆ। ਦੋ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ, ਉਹਨਾਂ ਦੇ ਘਰੇ ਦਾ ਚਿਰਾਗ ਬੁਝਾ ਦਿੱਤਾ ਕਿ ਨਾ ਜੀ। ਇਸ ਕਾਰਨ ਕਰਕੇ ਬਹੁਤ ਮਾੜੀ ਘਟਨਾ ਹੋਈ ਜੀ ਜਿਹੜੀ ਸ਼ੁਭਕਰਨ ਸਿੰਘ ਵਾਲੀ ਹੋਈ।
ਜੀ। ਸੋ ਇਹ ਅੰਕਲ ਜੀ ਸਾਡੇ ਨਾਲ ਮੌਜੂਦ ਸੀਗੇ ਜਿਹੜੇ ਇਸ ਹਵੇਲੀ ਦੇ ਓਨਰ ਨੇ। ਮੈਂ ਇੱਕ ਵਾਰੀ ਫਿਰ ਤੁਹਾਨੂੰ ਹਵੇਲੀ ਦਿਖਾ ਦਿੰਦਾ। ਪਾਤੜਾਂ ਤੋਂ ਇਹ ਸੰਗਰੂਰ ਰੋਡ ਦੇ ਉੱਤੇ ਤਕਰੀਬਨ 4-5 ਕਿਲੋਮੀਟਰ ਜਦੋਂ ਪਾਤੜਾਂ ਤੋਂ ਸੰਗਰੂਰ ਵੱਲ ਆਉਂਦੇ ਤਾਂ ਉੱਧਰਲੇ ਪਾਸੇ ਹਵੇਲੀ ਆ, KH ਹਵੇਲੀ ਦਾ ਨਾਮ ਆ। ਇਸ ਹਵੇਲੀ ਦੇ ਵਿੱਚ ਜਿਹੜਾ ਆ ਤਸਵੀਰ ਲਗਾ ਦਿੱਤੀ ਗਈ ਆ ਤੇ ਕਿਸਾਨਾਂ ਦੇ ਲਈ ਰਹਿਣ ਲਈ ਕਮਰੇ, ਖਾਣ ਪੀਣ ਲਈ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈ ਕਿਸਾਨਾਂ ਨੂੰ ਇੱਥੇ ਦਿੱਤੀ ਜਿਹੜੀ ਆ ਉਹ ਜਾ ਰਹੀ ਹੈਗੀ ਆ। ਸੋ ਹੋਰ ਵੀ ਅਪਡੇਟਸ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਮੈਨੂੰ ਜਾਣੀ ਕਿ ਅਮਨਦੀਪ ਸਿੰਘ ਗੜੀ ਨੂੰ ਦਿਓ ਇਜਾਜ਼ਤ।